ਮਾਣਯੋਗ ਪੁਲਿਸ ਕਮਿਸ਼ਨਰ ਅਮਰਸਾ ਦਾ ਗੁਰਪ੍ਰੀਤ ਸਿੰਘ ਪੁੱਛ ਸਰ ਉਹਨਾਂ ਦੀ ਰਿਪੋਰਟ ਅਨੁਸਾਰ ਪਲੀਸ ਸਟੇਸ਼ਨ ਗੇਟ ਦੀ ਮਾ ਐਸ ਐਚਓ ਮੈਡਮ ਮਨਜੀਤ ਏਸੀਪੀ ਸੈਂਟਰਲ ਸ਼੍ਰੀ ਜਸਪਾਲ ਜੀ ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਆ ਜਿਨ੍ਹਾਂ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭయ్యా ਤੇ ਵਿਕਾਸ ਅਲਾਇਸ ਮੰਡੀ ਸਾਹਿਲ ਕੁਮਾਰ ਤੇ ਰਾਹੁਲ ਇਹ ਸਾਰਿਆਂ ਦੀ ਉਮਰ ਤਕਰੀਬਨ 18 ਤੋਂ 25 ਸਾਲ ਦੇ ਵਿਚ ਵਿੱਚ ਹੈਗੀ ਹੈ ਤੇ ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਕਿ ਜੁਰਮ ਕੀਤਾ ਉਹ ਅੰਡਰ ਐਫ ਆਈ ਆ ਨੰਬਰ 73 ਹੈ ਡੇਟਡ 10 ਤਾਰ 2025 ਤੇ ਅੰਡਰ ਸੈਕਸ਼ਨ 115 2 118 1 304 109 ਬੀ ਐਨ ਐਸ ਤੇ 25 ਆਮਜ਼ਾ ਨੌਥ ਰੇਕ ਰਾਤੀ अराउंड 10 ਵਜੇ ਜਿਹੜਾ ਕਿ ਕੰਪਲੇਨੈਂਟ ਹੈ ਮਦਈ ਹੈ ਸੰਦੀਪ ਉ ਆਪਣੀ ਵਾਈਫ ਨਾਲ ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਇਹ ਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਂਦਾ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਉਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ ਨਾਲੇ ਪਿਸਤਲ ਦੇ ਬੱਟ ਵੀ ਮਾਰੇ ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ ਪੁਲਿਸ ਨੇ ਐਕਟਪਨ ਕਰਦੇ ਅ ਇਹਨਾਂ ਨੂੰ ਨਾਲ ਦੇ ਨਾਲ ਮਲੇ 36 ਘੰਟਿਆਂ ਦੇ ਵਿੱਚ ਵਿੱਚ ਗ੍ਰਿਫਟਾਰ ਕੀਤਾ ਤੇ ਇਹਨਾਂ ਤੋਂ ਪਿਸਤਲ ਤੇ ਨਾਲ ਮੈਗਜ਼ੀਨ ਉਹ ਵੀ ਨਾਲ ਦੇ ਨਾਲ ਹੀ ਰਿਕਵਰ